ਬਲਾਚੌਰ ਇੱਕੋ ਰਾਤ ਚੋਰਾਂ ਨੇ ਦੋ ਦੁਕਾਨਾਂ ਨੂੰ ਬਣਿਆ ਨਿਸ਼ਾਨਾ। ਬੀਤੀ ਰਾਤ ਅਣਪਛਾਤੇ ਚੋਰ ਵੱਲੋਂ ਦਾਣਾ ਮੰਡੀ ਬਲਾਚੌਰ ਵਿੱਚ ਸਥਿਤ ਇੱਕ ਸੈਨੇਟਰੀ ਦੀ ਦੁਕਾਨ ਚੋਂ ਅੱਸੀ ਤੋਂ ਨੱਬੇ ਹਜ਼ਾਰ ਰੁਪਏ ਦਾ ਸਾਮਾਨ ਚੋਰੀ ਕਰਕੇ ਫਰਾਰ ਹੋ ਗਿਆ ਹੈ। ਪਿੰਡ ਕੰਗਣਾ ਬੇਟ ਦੇ ਸਰਪੰਚ ਅਵਤਾਰ ਸਿੰਘ ਤਾਰਾ ਨੇ ਦੱਸਿਆ ਕਿ ਉਹ ਦਾਣਾ ਮੰਡੀ ਬਲਾਚੌਰ ਵਿਖੇ ਤਾਰਾ ਸਿੰਘ ਸੈਨੇਟਰੀ ਸਟੋਰ ਨਾਮੀ ਦੁਕਾਨ ਕਰਦੇ ਹਨ। ਆਪਣੀ ਸੈਨੇਟਰੀ ਦੀ ਦੁਕਾਨ ਨੂੰ ਰੋਜ਼ਾਨਾ ਦੀ ਤਰ੍ਹਾਂ ਸ਼ਾਮ ਨੂੰ ਤਾਲਾ ਲਗਾ ਕੇ ਘਰ ਚਲੇ ਗਿਆ ਅਤੇ ਜਦ ਸਵੇਰੇ ਵਾਪਸ ਆਏ ਤਾਂ ਦੁਕਾਨ ਨੂੰ ਲੱਗਾ ਤਾਲਾ ਟੁੱਟਾ ਪਿਆ ਸੀ। ਜਦ ਉਹਨਾਂ ਅੰਦਰ ਜਾ ਕੇ ਵੇਖਿਆ ਤਾਂ ਸੈਨੇਟਰੀ ਦਾ ਕੀਮਤੀ ਸਾਮਾਨ ਸਮੇਤ ਟੂਟੀਆਂ ਆਦਿ ਚੋਰੀ ਹੋਈਆਂ ਸਨ। ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਦੁਕਾਨ ਅੰਦਰ ਪਿਆ ਸੈਨੇਟਰੀ ਦਾ ਕਰੀਬ ਅੱਸੀ ਤੋਂ ਨੱਬੇ ਹਜ਼ਾਰ ਰੁਪਏ ਦਾ ਸਮਾਨ ਚੋਰੀ ਕੀਤਾ ਅਤੇ ਦੱਸਿਆ ਕਿ ਚੋਰੀ ਦੀ ਵਾਰਦਾਤ ਸੀਸੀਟੀਵੀ ਦੇ ਕੈਮਰਿਆਂ ਵਿੱਚ ਕੈਦ ਹੋ ਗਈ।
ਜਿਹੜੀਆਂ ਇਹ ਚੋਰੀਆਂ ਦੇ ਬਾਰੇ ਚ ਦੱਸ ਕੇ ਗਏ ਨੇ, ਲਗਾਤਾਰ ਹੋ ਰਹੀਆਂ, ਇਹਨਾਂ ਦੇ ਬਾਰੇ ਚ ਅਸੀਂ ਐਸਐਸਪੀ ਸਾਹਿਬ ਦੇ ਨੌਲੇਜ ਵੀ ਲਿਆਂਦਾ ਸੀ ਤੇ ਉਹਦੇ ਕਰਕੇ ਹੀ ਸਾਨੂੰ ਇੱਕ ਏਆਰਪੀ ਦੀ ਪੂਰੀ ਟੀਮ ਹੈਗੀ ਜਿਹੜੀ, ਕਿਉਂਕਿ ਫੋਰਸ ਦੀ ਘਾਟ ਚੱਲ ਰਹੀ ਸੀਗੀ, ਇੱਕ ਹੀ ਪੀਸੀਆਰ ਸੀ ਸਾਡੇ ਕੋਲ, ਤੇ ਅਸੀਂ ਰਿਕੁਐਸਟ ਕਰਕੇ ਜਿਹੜੀ ਫੋਰਸ ਹੈ ਜਿਹੜੀ ਏਆਰਪੀ ਦੀ ਟੀਮ ਹੋਰ ਲਈ ਹੈ ਤੇ ਰਾਤ ਦੀ ਗਸ਼ਤ ਤੇ ਜਿਹੜੀ ਚੈੱਕ ਨਾਕਾਬੰਦੀ ਹੈ ਉਹ ਵਧਾਵਾਂਗੇ ਤੇ ਇਸ ਚੀਜ਼ ਤੇ ਠੱਲ ਪਾਵਾਂਗੇ। ਇੱਕ ਅਸੀਂ ਉਹਨਾਂ ਦੇ ਪ੍ਰਧਾਨ ਤੇ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਹਰ ਇੱਕ ਬਾਜ਼ਾਰ ਦੇ ਵਿੱਚ ਨਾ ਇੱਕ ਇੱਕ ਚੌਕੀਦਾਰ ਜ਼ਰੂਰ ਰੱਖਣ ਤਾਂ ਕਿ ਥੋੜ੍ਹਾ ਪੁਲਿਸ ਨੂੰ ਹੈਲਪ ਹੋ ਸਕੇ ਫੋਰਸ ਦੀ ਕਮੀ ਨੂੰ ਦੇਖਦੇ ਹੋਏ। ਹੈਗੀ ਆ, ਕਰਾਂਗੇ ਜਲਦ ਹੀ ਪ- ਪਕੜ ਕੇ ਉਹਨਾਂ ਨੂੰ ਜੋ ਵੀ ਇਹ ਚੋਰੀ ਕੀਤਾ ਬਰਾਮਦ ਕਰਾਂਗੇ।
ਤੁਹਾਡਾ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਜੀ, ਕੀ ਗੱਲਬਾਤ ਹੋਈ, ਕਿਹੜੇ ਕੰਮ ਕਰਦੇ ਹੋ, ਜਾਣਕਾਰੀ ਸਾਂਝੀ ਕਰਿਓ।
ਤੇ ਮੇਰਾ ਇੱਥੇ ਬਲਾਚੌਰ ਸ਼ਹਿਰ ਦੇ ਵਿੱਚ ਸੈਂਟਰੀ ਸਟੋਰ ਹੈਗਾ, ਦੁਕਾਨ ਆ ਸਾਡੀ ਆਪਣੀ। ਸਵੇਰੇ ਤਕਰੀਬਨ ਸਾਢੇ ਕੁ ਪੰਜ ਵਜੇ ਮੈਨੂੰ ਫੋਨ ਆਇਆ ਸਾਡੇ ਗੁਆਂਢੀ ਦਾ, ਹਰਮੇਸ਼ ਜੀ ਮੇਰੇ ਨਾਲ ਖੜ੍ਹੇ ਆ, ਕਿ ਤੁਹਾਡੇ ਜਿਹੜੇ ਆ ਦੁਕਾਨਾਂ ਦੇ ਲੋਕ ਟੁੱਟੇ ਹੋਏ ਆ। ਜਦੋਂ ਆ ਕੇ ਅਸੀਂ ਚੈੱਕ ਕੀਤਾ ਤਾਂ ਅੰਦਰ ਕਾਫੀ ਨੁਕਸਾਨ, ਸਾਡਾ ਸਮਾਨ ਖਿਲਰਿਆ ਪਿਆ ਸੀ, ਗੱਲਾ ਵੀ ਤੋੜ ਕੇ ਉਹਦੇ ਵਿੱਚੋਂ ਵੀ ਕੁਛ ਕੈਸ਼ ਪੇਮੈਂਟ ਪਈ ਸੀਗੀ ਦਸ ਬਾਰਾਂ ਹਜ਼ਾਰ ਦੇ ਕਰੀਬ, ਉਹ ਵੀ ਲੈ ਗਏ। ਜਦੋਂ ਅਸੀਂ ਥੱਲੇ ਆਪਣੇ ਜਾ ਕੇ ਸਟੋਰ ਦੇਖਿਆ ਬੇਸਮੈਂਟ ਦੇ ਵਿੱਚ, ਉੱਥੋਂ ਵੀ ਕਾਫੀ ਭਾਰੀ ਮਾਤਰਾ ਵਿੱਚ ਜਿਹੜਾ ਸਮਾਨ ਗਾਇਬ ਹੋ ਚੁੱਕਾ। ਜਦੋਂ ਅਸੀਂ ਕੈਮਰੇ ਚੈੱਕ ਕੀਤੇ ਤਾਂ ਕੈਮਰਿਆਂ ਦੇ ਵਿੱਚ ਚੋਰ ਮੂੰਹ ਲਪੇਟਿਆ ਹੋਇਆ ਬੜੀ ਤਸੱਲੀ ਦੇ ਨਾਲ ਚਾਲੀ ਪੰਤਾਲੀ ਮਿੰਟ ਜਿਹੜੇ ਹੈਗੇ ਉਹਨੇ ਚੋਰੀ ਕੀਤੀ ਆ ਬੇਖੌਫ ਹੋ ਕੇ। ਜਿੱਦਾਂ ਨੁਕਸਾਨ ਲਗਭਗ ਅੱਸੀ ਨੱਬੇ ਹਜ਼ਾਰ ਦੇ ਕਰੀਬ ਜਿਹੜਾ ਨੁਕਸਾਨ ਹੋ ਗਿਆ ਦੁਕਾਨ ਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਲਗਭਗ?
ਹਾਂਜੀ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਵਾਲੇ ਜੋ ਮੌਕੇ 'ਤੇ ਹੀ ਉਹ ਸੀਗੇ, ਉਹ ਆ ਕੇ ਦੇਖ ਗਏ ਆ ਜੀ। ਤੇ ਹੁਣ ਅਸੀਂ ਡੀਐਸਪੀ ਸਾਹਿਬ ਦੇ ਅੱਗੇ ਆ ਕੇ ਵੀ ਇਹ ਰਿਕੁਐਸਟ ਕੀਤੀ ਆ ਵੀ ਇਹ ਨੱਥ ਪਾਈ ਜਾਵੇ, ਕਿਉਂਕਿ ਮੈਂ ਤਾਂ ਇਸ ਗੱਲ ਨੂੰ ਕਰਨ ਲੱਗਿਆ ਵੀ ਗੁਰੇਜ਼ ਨਹੀਂ ਕਰੂੰਗਾ ਕਿ ਆ ਇੱਕ ਡੇਢ ਮਹੀਨੇ ਤੋਂ ਨਸ਼ੇ ਵਾਲੇ ਤੇ ਚੋਰੀ ਵਾਲੇ ਇੰਨਾ ਲੋਕਾਂ ਨੂੰ ਮਤਲਬ ਅਹ, ਹੋ ਰਿਹਾ, ਚੋਰੀ ਇੰਨੀਆਂ ਵੱਧ ਗਈਆਂ ਵੀ ਜਿੱਦਾਂ ਕਿਸੇ ਸਰਕਾਰ ਦਾ ਡਰ ਹੀ ਕੋਈ ਨਹੀਂ ਹੈ ਜੀ। ਚਿੱਟਾ ਤਾਂ ਸ਼ਰੇਆਮ ਵਿਕ ਰਿਹਾ, ਚੋਰੀਆਂ ਤਾਂ ਸ਼ਰੇਆਮ ਹੋ ਰਹੀਆਂ। ਸਾਡੇ ਬਲਾਚੌਰ ਦੇ ਵਿੱਚ ਦਸ ਬਾਰਾਂ ਦਿਨ ਤੋਂ ਕਈ ਚੋਰੀਆਂ ਜਿਹੜੀਆਂ ਹੋ ਗਈਆਂ ਆ। ਇੱਕ ਡੇਢ ਮਹੀਨਾ ਪਹਿਲਾਂ ਮੇਰੀ ਟਰਾਲੀ ਚੋਰੀ ਹੋ ਗਈ, ਧੈਂਗੜਪੁਰ ਤੋਂ ਟਰਾਲੀ ਚੋ- ਚੋਰੀ ਹੋ ਗਈ, ਮੁਕੰਦਪੁਰ ਤੋਂ ਹੋ ਗਈ, ਬੰਗਿਆਂ ਦੇ ਹੋਰ ਇਲਾਕੇ 'ਚ ਚੋਰੀਆਂ ਹੋ ਗਈਆਂ ਟਰਾਲੀਆਂ, ਉਹਦੇ ਤੱਕ ਹਜੇ ਕੋਈ ਸੁਰਾਗ ਨਹੀਂ ਮਿਲਿਆ ਹੈ। ਐਡੀ ਵੱਡੀ ਟਰਾਲੀ ਦੇਖੋ ਜੇਬ 'ਚ ਤਾਂ ਪਾ ਕੇ ਲੈ ਦੀ ਜਾਣੀ, ਅਕਸਰ ਰੋਡ 'ਤੇ ਲੈ ਕੇ ਜਾਂਦੇ ਆ ਚੋਰ ਜੀ।
ਤੇ ਮੈਂ ਤਾਂ ਇਹ ਸਮਝਦਾ ਵੀ ਪ੍ਰਸ਼ਾਸਨ ਨੂੰ ਇਸ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਬਹੁਤ ਦੁਕਾਨਦਾਰ ਤਾਂ ਪਹਿਲੇ ਦੁਕਾਨਾਂ ਦੀ ਮੰਦੀ ਲੱਗੀ ਹੋਈ ਹੈ ਇਸ ਵੇਲੇ। ਕਰੋਨਾ ਤੋਂ ਬਾਅਦ ਤਾਂ ਕਾਰੋਬਾਰ ਦੇ ਲੋਕਾਂ ਦੇ ਸੂਤੇ ਨਹੀਂ ਆਏ ਹੈ ਜੀ, ਤੇ ਹੁਣ ਆ ਚੋਰੀਆਂ ਕਰਕੇ ਤਾਂ ਲੋਕਾਂ ਦੀਆਂ ਦੁਕਾਨਾਂ ਖਾਲੀ ਹੋ ਰਹੀਆਂ।
ਤੁਹਾਡਾ ਨਾਮ ਜੀ?
ਮੇਰਾ ਹਰਮੇਸ਼ ਲਾਲ ਹੈ ਜੀ ਸਰ।
ਕੀ ਕੰਮ ਕਰਦੇ ਹੋ ਸਰ ਤੁਸੀਂ?
ਮੇਰਾ ਕਰਿਆਨੇ ਦਾ ਕੰਮ ਹੈ ਜੀ, ਚੌਧਰੀ ਕਰਿਆਨਾ ਸਟੋਰ, ਦਾਣਾ ਮੰਡੀ 'ਚ।
ਪਤਾ ਲੱਗਿਆ ਤੁਹਾਡੀ ਚੋਰੀ ਹੋਈ ਹੈ?
ਹਾਂਜੀ ਸਰ, ਸਵੇਰੇ ਪੰਜ ਵਜੇ ਆ ਕੇ ਮੈਂ ਦੁਕਾਨ ਦੇਖੀ ਤਾਂ ਖੁੱਲ੍ਹ ਗਈ ਤਾਂ ਤਾਲੇ ਟੁੱਟੇ ਸੀ ਮੇਰੇ ਅਤੇ ਸਮਾਨ ਖਿਲਰਿਆ ਪਿਆ ਸੀਗਾ ਜੀ। ਹਾਂਜੀ, ਅਤੇ ਮੁੜ ਕੇ ਦੇਖਿਆ ਚੈੱਕ ਆਪਣੇ ਗੱਲੇ ਗੁੱਲੇ ਸਭ ਖਿਲਾਰੇ ਪਏ ਸੀਗੇ ਜੀ ਅਤੇ ਮੇਰਾ ਪੰਜ ਸੱਤ ਹਜ਼ਾਰ ਦਾ ਨੁਕਸਾਨ ਹੋਇਆ, ਜਾਣੀ ਕਿ ਸਾਬਣ ਸੁਬਣ ਲੈ ਕੇ ਚੁੱਕ ਕੇ ਜ਼ਿਆਦਾ ਜੀ, ਜਾਣੀ ਕਿ ਵਿੱਚ ਛੱਡ ਗਏ ਸਮਾਨ, ਜਾਣੀ ਕਿ ਸ਼ਟਰ ਜਾਣੀ ਕਿ ਹਾਂਜੀ।
ਤੇ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਚੋਰ?
ਨਹੀਂ, ਸੀ ਸੀ ਟੀ ਵੀ ਮੇਰੇ ਕੈਮਰਾ ਬੰਦ ਹੈ ਜੀ, ਕੈਮਰਾ ਚੱਲਦਾ ਨਹੀਂ ਸੀਗਾ ਜੀ। ਹਾਂਜੀ।
ਹਾਂ, ਸਾਡੇ ਆਏ ਆ, ਸਾਡੇ
ਤੇ
ਕਿਹਨਾਂ ਦੇ?
ਕੈਮਰੇ ਵਿੱਚ ਬਿਲਕੁਲ ਸਾਫ਼ ਚੋਰ ਦਿਸੇ ਆ ਜੀ ਚੋਰੀ ਕਰਦਾ। ਹਾਂਜੀ
ਕੀ ਲੱਗਦਾ ਕਿ ਲੱਗਦਾ ਕਿ ਚੋਰ ਇੱਕੋ ਹੀ ਹੈ ਜਿਹੜਾ ਦੋਨਾਂ ਦੁਕਾਨਾਂ ਤੇ ਹੱਥ ਮਾਰ ਗਿਆ?
ਹਾਂਜੀ, ਸਾਡੀਆਂ ਤਾਂ ਇੱਕੋ ਹੀ ਬੰਦਾ ਕਰ ਗਿਆ ਜੀ ਕੰਮ। ਉਸ ਤੋਂ ਇਲਾਵਾ ਹੋਰ ਇੱਕ ਜਸ਼ਨ ਕਨਫੈਕਸ਼ਨਰੀ ਹੈਗਾ ਮੇਰੀ ਦੁਕਾਨ ਦੇ ਬਿਲਕੁਲ ਸਾਹਮਣੇ ਜੀ, ਇੱਕ ਸਾਡੇ ਜਸ਼ਨ ਕਰਿਆਨਾ ਦਾ ਸਟੋਰ ਹੈਗਾ। ਚਾਰ ਦੁਕਾਨਾਂ ਦੇ ਜਿਹੜੇ ਹੈਗੇ ਆ ਜੀ ਲੋਕ ਟੁੱਟੇ ਆ ਇੱਕ ਡੇਢ ਘੰਟੇ ਦੇ ਵਿੱਚ ਹੀ ਜੀ। ਹਾਂਜੀ।